ਲੈ ਦੇਖ ਲਾ, ਭਾਨਾ ਪਿੱਟੀ ਆ ਬੈਠੀ ਹੈਗੀ ਨਾ, ਇਹਦੇ ਵਿੱਚੋਂ ਇਹ ਨਿਕਲੂਗੀ ਹੁਣ ਹੈ? ਸ਼ਰਮ ਨਹੀਂ ਆਉਂਦੀ ਤੈਨੂੰ ਹੈ? ਤੂੰ ਮਰ ਦੇਖ ਲਾ, ਝਾੜੂ ਉੱਥੇ ਸਿੱਟਿਆ ਈ ਆਦੇ ਵਿਚਾਲੇ, ਉਹਨੂੰ ਥਾਂ ਟਿਕਾਣੇ ਤਾਂ ਲੈ ਆਉਂਦੀ ਝਾੜੂ ਨੂੰ। ਮਰ ਗਿਆ ਕੋਈ ਰੋਨੀ ਹੈਗੀ ਤੂੰ। ਭਾਂਡਿਆਂ ਦਾ ਐਡਾ ਬੜਾ ਗਰਾ ਲੱਗਿਆ ਪਿਆਗਾ ਹੈ, ਸਾਰੇ ਕੱਪੜੇ ਧੋਣ ਵਾਲੇ ਪਏ ਨੇ, ਆਪ ਇੱਥੇ ਬਹਿ ਗਈ। ਚੱਲ ਖੜੀ ਹੋ, ਹੋ ਖੜੀ, ਪਾ ਇੱਥੇ ਬੂਟ। ਵੱਡੀ ਆਈ ਹੈਗੀ, ਦੇਖ ਤਾਂ ਜੀ ਤੇਰੇ ਗੋਲਾ ਲੱਗਿਆ ਤੇਰੇ, ਬਹਿ ਗਈ। ਇਹ ਤੋਂ ਤਾਂ ਨਾ ਫੋਟੋ ਹੀ ਨਹੀਂ, ਫੋਟੋ ਹੀ ਨਹੀਂ ਸਮਝਦੀ ਇਹ। ਸਾਰੀ ਦਿਹਾੜੀ ਨਾ ਲਾ ਕੇ ਫੋਟੋ ਸੀਨੇ ਨਾਲ ਐ ਰੋਂਦੀ ਆ ਜਿਵੇਂ ਹੋਏ ਤਾਂ ਦਾਜ ਤਿਆਰ ਕਰਕੇ ਮਰੀ ਹੋਵੇ। ਹਰਾਂਬੜ ਨਾ ਹੋਵੇ ਜੇ। ਚੱਲ ਤੈਨੂੰ ਤਾਂ ਮੈਂ ਨਾ ਅੱਜ ਕ- ਮੈਂ ਦਿੰਦੀ ਹਾਂ ਤੈਨੂੰ ਤਾਂ ਲੌਂਗ ਲੈਚੀ ਵਾਲੀ ਚਾਹ ਚੰਗੀ ਤਰ੍ਹਾਂ ਪਿਉਣੀ ਆ ਤੈਨੂੰ ਮੈਂ, ਤੂੰ ਨਹੀਂ ਲੋਟ ਆਉਂਦੀ ਐ। ਐਡੀ ਮਟਿਆਰ ਹੋਈ ਪਈ, ਅਗਲਾ ਕਹੂਗਾ ਤਾਈ ਨੇ ਕੁਛ ਸਿਖਾਇਆ ਨਹੀਂ, ਸਿਖਾਇਆ ਨਹੀਂ ਹੈ। ਸਾਰਾ ਦਿਨ ਬੇਲੀ ਢੱਠੀ ਨਾ ਹੋਵੇ ਜੇ, ਘਰੀ ਨਹੀਂ ਵੜਦੀ ਹੈਗੀ ਚੌਰੀ ਕਿਸੇ ਥਾਂ ਦੀ। ਚੱਲ ਤੇਰੇ ਗਿੱਟੇ ਤਾਂ ਮੈਂ ਤੋੜਦੀ ਆ, ਤੂੰ ਨਹੀਂ ਐ ਠੀਕ ਆਉਂਦੀ। ਤੁਰ ਪਾ, ਨਹੀਂ ਤਾਂ ਵੜ ਦੂੰ ਤੈਨੂੰ। ਹਾਂ, ਚੁੱਪ ਕਰਕੇ ਵਗ ਚੱਲ ਘਰ ਨੂੰ।